ਕਿਸਾਨ ਭਰਾਓ, ਮਾਸਟਰ ਹਰਜਿੰਦਰ ਪਾਲ ਸਾਬਕਾ ਫੌਜੀ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਜੈ ਹਿੰਦ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੀ ਹੋ ਕਿ ਸਾਰੇ ਪੰਜਾਬ ਵਿੱਚ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ, ਅੰਮ੍ਰਿਤਸਰ ਦੇ ਵਿੱਚ ਵੀ ਹੈ। 1 ਜੂਨ ਦਿਨ ਸ਼ਨੀਵਾਰ ਨੂੰ ਮੇਰੀ ਸਭ ਅੱਗੇ ਬੇਨਤੀ ਹੈ ਕਿ ਗੋਭੀ ਦੇ ਫੁੱਲ ਤੇ ਬਟਨ ਦੱਬ ਕੇ ਮੈਨੂੰ ਕਾਮਯਾਬ ਕਰਾਉਣ ਦੀ ਕੋਸ਼ਿਸ਼ ਕਰੋ। ਮੇਰੀ ਕਾਮਯਾਬੀ ਤੁਹਾਡੀ ਸਭ ਦੀ ਕਾਮਯਾਬੀ ਹੈ। ਕਿਸਾਨ ਵੀਰੋ, ਇਹ ਉਹੀ ਗੋਭੀ ਹੈ ਜਿਹੜੀ ਤੁਸੀਂ ਆਪਣੇ ਖੇਤਾਂ ਦੇ ਵਿੱਚ ਬੜੀ ਮਿਹਨਤ ਨਾਲ ਬੀਜਦੇ ਹੋ। ਬਹੁਤ ਗਰਮੀ ਸਰਦੀ ਹੋਵੇ, ਤੁਸੀਂ ਇਹਨਾਂ ਫਸਲਾਂ ਨੂੰ ਬੀਜਦੇ ਹੋ ਤੇ ਅਸੀਂ ਇਹਨਾਂ ਗੋਭੀ ਦੇ ਪਰਾਂਠੇ ਖਾਂਦੇ ਹਾਂ, ਸਬਜ਼ੀਆਂ ਖਾਂਦੇ ਹਾਂ ਤੇ ਤੁਹਾਨੂੰ ਹਰ ਵੇਲੇ ਯਾਦ ਕਰਦੇ ਹਾਂ। ਤੇ ਅੱਜ ਇੱਕ ਮੌਕਾ ਹੈ ਤੁਹਾਨੂੰ ਕਿ ਇਸ ਪੜ੍ਹੇ ਲਿਖੇ ਇਨਸਾਨ ਨੂੰ, ਸਾਬਕਾ ਫੌਜੀ ਨੂੰ ਕਾਮਯਾਬ ਹੋਣ ਵਿੱਚ ਮਦਦ ਕਰੋ, ਤਾਂ ਕਿ ਤੁਹਾਡੇ ਜਿਹੜੇ ਮਸਲੇ ਨੇ ਸੈਂਟਰ ਦੇ ਨਾਲ, ਉਹਨਾਂ ਨਾਲ ਬੈਠ ਕੇ ਉਹਨਾਂ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਮੈਂ ਵਾਅਦਾ ਕਰਦਾ ਹਾਂ ਕਿ ਤੁਹਾਡੇ ਜਿੰਨੇ ਵੀ ਪ੍ਰਸ਼ਨ ਨੇ, ਜੋ ਵੀ ਤੁਹਾਡੇ ਮਸਲੇ ਨੇ, ਉਹ ਸੰਸਦ ਵਿੱਚ ਜ਼ਰੂਰ ਉਠਾਏ ਜਾਣਗੇ ਤੇ ਉਹਨਾਂ ਦਾ ਹੱਲ ਕਰਨ ਦੀ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਜਾਵੇਗੀ। ਸਤਿ ਸ੍ਰੀ ਅਕਾਲ।